ਸਵਾਗਤ।
ਕਦੇ ਢਹਿ ਕੇ ਕਦੇ ਉਸਰ ਕੇ ਜੀਣਾ ਆਪ ਹੀ ਪੈਂਦਾ ਹੈ, ਕੋਈ ਨਾ ਦਿੰਦਾ ਕਿਸੇ ਨੂੰ ਜ਼ਿੰਦਗੀ ਤਲੀ ਤੇ ਰੱਖ ਕੇ।
ਤਲੀ ਤੇ ਰੱਖ ਕੇ ਜ਼ਿੰਦਗੀ ਕਿਸੇ ਨੂੰ ਵੀ ਨਹੀਂ ਮਿਲਦੀ। ਇਹ ਜ਼ਿੰਦਗੀ ਬੜੀ ਔਖੀ ਹੈ। ਜਿਵੇਂ ਸਾਨੂੰ ਰਾਤ ਤੁਪਕਾ ਤੁਪਕਾ ਤਾਰਾ ਤਾਰਾ ਪਲ ਪਲ ਚਲੀ ਜਾਂਦੀ ਹੈ, ਫਿਰ ਸਵੇਰ ਹੁੰਦੀ ਹੈ। ਇਸ ਸੋਹਣੀ ਸਵੇਰ ਦੇ ਵਾਂਗ ਹੀ ਸਾਨੂੰ ਜ਼ਿੰਦਗੀ ਵੀ ਬਹੁਤ ਵੱਡੇ ਕਾਲੇ ਹਨੇਰੇ ਤੋਂ ਬਾਅਦ ਮਿਲਦੀ ਹੈ ਔਰ ਇਹ ਕਾਲੇ ਹਨੇਰੇ ਸੰਘਰਸ਼ ਦੇ ਹੋ ਸਕਦੇ ਨੇ। ਜੇਕਰ ਸੰਘਰਸ਼ ਦੇ ਦਿਨਾਂ ਦੇ ਵਿੱਚ ਤੁਸੀਂ ਡਰ ਗਏ ਤਾਂ ਫਿਰ ਜ਼ਿੰਦਗੀ ਨਹੀਂ ਮਿਲੂਗੀ। ਤੇ ਜ਼ਿੰਦਗੀ ਮਿਲੀ ਹੈ, ਸਵੇਰ ਮਿਲੀ ਹੈ, ਅਸੀਂ ਮਿਲੇ ਹਾਂ। ਮੈਂ ਚਰਨਜੀਤ ਜੋਗੀ ਤੇ ਮੇਰੇ ਨਾਲ ਨੇਹਾ ਮਿਲੀ ਹੈ ਔਰ ਇਸ ਮੁਲਾਕਾਤ ਦਾ ਨਾਮ ਸਵੇਰੇ ਸਵੇਰੇ ਰੱਖਿਆ ਹੈ। ਸਾਰੇ ਹੀ ਦਰਸ਼ਕਾਂ ਦਾ ਜਿਹੜੇ ਇਸ ਵੇਲੇ Live Punjabi Tv ਦੇ ਨਾਲ ਜੁੜ ਚੁੱਕੇ ਨੇ, ਉਹਨਾਂ ਦਾ ਦਿਲੀ ਇਸਤਕਬਾਲ। ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਤੁਹਾਡੇ ਨਾਲ। ਨੇਹਾ, ਹੋਰ ਕੀ ਹਾਲ ਚਾਲ ਹੈ?
ਹਾਂ, ਬਹੁਤ ਚੰਗੇ, ਤੁਸੀਂ ਆਪਣੇ ਸੁਣਾਓ?
ਬਿਲਕੁਲ ਠੀਕ ਠਾਕ ਹੈ। ਦੇਖੋ, ਇਸ ਖੂਬਸੂਰਤ ਸਵੇਰ ਦੇ ਵਿੱਚ ਜਦੋਂ ਕਿਸੇ ਚੰਗੇ ਸ਼ਖਸ ਦੇ, ਚੰਗੀ ਸ਼ਖਸੀਅਤ ਦੇ ਮੇਲ ਮਿਲਾਪ ਦੀ ਗੱਲ ਹੋਣੀ ਹੋਵੇ ਨਾ, ਤਾਂ ਫਿਰ ਸੱਚਮੁੱਚ ਚੰਗਾ ਲੱਗਦਾ ਹੈ, ਕਿਉਂਕਿ ਸਵੇਰੇ ਸਵੇਰੇ ਕਹਿੰਦੇ ਨੇ ਕਿ ਚੰਗੇ ਚੰਗੇ ਬੰਦਿਆਂ ਦੇ ਮੱਥੇ ਲੱਗਣਾ ਚਾਹੀਦਾ, ਸਾਰਾ ਦਿਨ ਚੰਗਾ ਨਿਕਲਦਾ।
ਜੀ ਜੀ ਬਿਲਕੁਲ।
ਤੇ ਜੇਕਰ ਅਸੀਂ ਪਰਮਾਤਮਾ ਦੇ ਘਰ ਦੇ ਵਿੱਚ ਜਾ ਕੇ ਉਹ ਦਰਸ਼ਨ ਦੀਦਾਰ ਕਰ ਲਈਏ ਤਾਂ ਦਿਨ ਕੀ ਸਾਡੀ ਜ਼ਿੰਦਗੀ ਚੰਗੀ ਹੋ ਜਾਂਦੀ ਹੈ। ਆਓ ਫਿਰ ਆਪਾਂ ਆਪਣੀ ਜ਼ਿੰਦਗੀ ਨੂੰ ਸਵਾਰਦੇ ਹਾਂ।
ਜ਼ਰੂਰ।
ਅੱਜ ਦੇ ਦਿਨ ਦੀ ਸ਼ੁਰੂਆਤ ਜਿਹੜੀ ਕਰਦੇ ਹਾਂ ਉਹ ਗੁਰੂ ਦੇ ਦਰ ਘਰ ਤੋਂ।
ਤੇ ਅਸੀਂ ਆਪਣੇ ਦਿਨ ਦੀ ਸ਼ੁਰੂਆਤ ਰੱਬ ਦੇ ਨਾਮ ਦੇ ਨਾਲ ਕਰ ਲਈ ਹੈ ਤੇ ਸੱਚਮੁੱਚ ਇਹ ਗੱਲ ਬਿਲਕੁਲ ਸਹੀ ਹੈ ਕਿ ਜਦ ਅਸੀਂ ਚੰਗੀ ਚੀਜ਼ ਦੇ ਨਾਲ ਦਿਨ ਦੀ ਸ਼ੁਰੂਆਤ ਕਰਦੇ ਹਾਂ ਤੇ ਸਾਡਾ ਪੂਰਾ ਦਿਨ ਚੰਗੀਆਂ ਚੀਜ਼ਾਂ ਦੇ ਨਾਲ ਹੀ ਭਰ ਜਾਂਦਾ ਹੈ।
ਜੀ
ਹੁਣ ਦਿਨ ਦੀ ਸ਼ੁਰੂਆਤ ਹੋਈ ਹੈ ਜੋਗੀ ਜੀ, ਤੇ ਨਾਲ ਹੀ ਜਿੱਥੇ ਕਿਹਾ ਜਾਂਦਾ ਹੈ ਕਿ ਚੰਗੇ ਚੰਗੇ ਵਿਚਾਰ ਸਾਨੂੰ ਜਿਹੜੇ ਹੈ ਉਹ ਸਵੇਰ ਦੇ ਟਾਈਮ ਉੱਠ ਕੇ ਆਪਣੇ ਦਿਮਾਗ ਦੇ ਵਿੱਚ ਜ਼ਰੂਰ ਲਿਆਉਣੇ ਚਾਹੀਦੇ ਨੇ।
ਜੀ ਹੂੰ ਜੀ
ਚੰਗੀਆਂ ਚੀਜ਼ਾਂ ਸਾਡੇ ਦਿਮਾਗ ਦੇ ਵਿੱਚ ਆਉਣਗੀਆਂ, ਫਿਰ ਹੀ ਦਿਨ ਜਿਹੜਾ ਸਾਡਾ ਉਹ ਵਧੀਆ ਬਤੀਤ ਹੋਵੇਗਾ। ਤੇ ਹੁਣ ਮੈਂ ਚਾਹੁੰਦੀ ਹਾਂ ਕਿ ਸਾਡੇ ਦਰਸ਼ਕਾਂ ਨੂੰ ਤੁਸੀਂ ਇੱਕ ਚੰਗਾ ਜਿਹਾ ਵਿਚਾਰ ਦਿਓ।
ਬਿਲਕੁਲ ਜੀ, ਆਪਣੇ ਦਰਸ਼ਕਾਂ ਦੇ ਨਾਲ ਇੱਕ ਅੱਜ ਦਾ ਜੋ ਨੇਕ ਵਿਚਾਰ ਹੈ, ਸੁਚੱਜਾ ਵਿਚਾਰ ਜਿਹੜਾ ਹੈ, ਉਹ ਵੀ ਸਾਂਝਾ ਕਰਾਂਗੇ। ਪਰ ਉਸ ਤੋਂ ਪਹਿਲਾਂ ਨੇਹਾ ਇੱਕ ਗੱਲ ਕਰਨੀ ਚਾਹਾਂਗਾ। ਜਿਵੇਂ ਤੁਸੀਂ ਕਿਹਾ ਨਾ ਕਿ ਜੇਕਰ ਆਪਾਂ ਚੰਗੀ ਕਿਸੇ ਗੱਲ ਦੇ ਨਾਲ, ਚੰਗੇ ਕਿਸੇ ਕੰਮ ਦੇ ਨਾਲ ਆਪਣੇ ਦਿਨ ਦੀ ਸ਼ੁਰੂਆਤ ਕਰੀਏ ਤਾਂ ਸਾਰਾ ਦਿਨ ਚੰਗਾ ਨਿਕਲਦਾ।
ਜੀ ਜੀ
ਔਰ ਸਾਡੇ ਪ੍ਰਿੰਸੀਪਲ ਸੀ, ਜਦੋਂ ਮੈਂ ਕਾਲਜ ਪੜ੍ਹਦਾ ਹੁੰਦਾ ਸੀ ਨਾ, ਸਾਡੇ ਪ੍ਰਿੰਸੀਪਲ ਸੀ ਅਸ਼ਵਨੀ ਕੁਮਾਰ ਸ਼ਰਮਾ ਜੀ। ਉਹ ਕਿਆ ਕਰਦੇ ਸੀ? ਉਹ ਕਹਿੰਦੇ ਕਿ ਜਦੋਂ ਗੁੱਡ ਬਿਗਨ ਹਾਫ ਡਨ, ਚੰਗੀ ਚੀਜ਼ ਚੰਗੇ ਇਰਾਦੇ ਔਰ ਚੰਗੀ ਤਬੀਅਤ ਨਾਲ ਤੁਸੀਂ ਕੋਈ ਵੀ ਕੰਮ ਸ਼ੁਰੂ ਕਰਦੇ ਹੋ ਤਾਂ ਸਮਝ ਲਓ ਉਹ ਅੱਧਾ ਕੰਮ ਹੋ ਗਿਆ।
ਜੀ।
ਤੇ ਜੇਕਰ ਤੁਹਾਡੇ ਇਰਾਦੇ ਹੀ ਬਦਨੀਤੇ ਆ, ਹਾਏ ਮੈਂ ਕਰਨਾ ਨਹੀਂ, ਮੈਥੋਂ ਹੋਣਾ ਨਹੀਂ, ਮੈਂ ਕਰ ਹੀ ਨਹੀਂ ਸਕਦਾ ਜਾਂ ਕਰ ਹੀ ਨਹੀਂ ਸਕਦੀ, ਤਾਂ ਉਸ ਵੇਲੇ ਤੁਹਾਡਾ ਅੱਧੇ ਤੋਂ ਫਿਰ ਦੁੱਗਣਾ ਕੰਮ ਜਿਹੜਾ ਹੋ ਜਾਂਦਾ, ਫਿਰ ਤੁਹਾਡੇ ਸਿਰ ਤੇ ਹੋਰ ਬੋਝ ਪੈ ਜਾਂਦਾ।
ਜੀ ਜੀ ਬਿਲਕੁਲ।
ਸੋ ਸਾਨੂੰ ਜਿਹੜਾ ਆ ਉਹ ਕੰਮ ਕਰਨ ਦੇ ਲਈ ਇਰਾਦਾ ਨੇਕ ਮਜ਼ਬੂਤ ਕਰਨਾ ਚਾਹੀਦਾ ਤੇ ਨੇਕ ਵਿਚਾਰ ਜੇਕਰ ਹੁਣ ਤੁਰੇ ਨੇ ਤਾਂ ਚੰਗਾ ਵਿਚਾਰ ਇੱਕ ਇਹ ਵੀ ਹੈ, ਹੰਕਾਰ ਜਿਹੜਾ ਨਾ ਉਹਦਾ ਕਦੇ ਵੀ ਸਿਰ ਉੱਚਾ ਨਹੀਂ ਹੁੰਦਾ ਤੇ ਨਿਮਰਤਾ ਜਿਹੜੀ ਹੈ ਉਹਦੀ ਕਦੇ ਵੀ ਧੌਣ ਨੀਵੀਂ ਨਹੀਂ ਹੁੰਦੀ।
ਜੀ।
ਸੋ ਸਾਨੂੰ ਆਪਣੇ ਸਫ਼ਰ ਦੇ ਦੌਰਾਨ, ਇਸ ਜ਼ਿੰਦਗੀ ਦੇ ਸਫ਼ਰ ਦੇ ਦੌਰਾਨ ਹੰਕਾਰ ਤੋਂ ਬਚਣਾ ਚਾਹੀਦਾ। ਦੇਖੋ ਭਾਈ, ਔਖੀ ਗੱਲ ਆ, ਬਚ ਤੇ ਅਸੀਂ ਵੀ ਨਹੀਂ ਸਕਦੇ। ਸਾਨੂੰ ਵੀ ਆ ਜਾਂਦਾ ਕਿ ਅਸੀਂ ਪਤਾ ਨਹੀਂ ਕਿੱਡੇ ਫੰਨੇ ਖਾਂ ਆ, ਵੀ ਪਤਾ ਨਹੀਂ ਅਸੀਂ ਕੀ ਖਰੇ ਦੁਨੀਆ ਸਾਡੇ ਨਾਲ ਹੀ ਚੱਲਦੀ ਹੈ।
ਜੀ,
ਇੱਦਾਂ ਨਹੀਂ ਹੁੰਦਾ, ਸਾਡੇ ਵਿੱਚ ਵੀ ਹੰਕਾਰ ਆ ਜਾਂਦਾ। ਪਰ ਜੇਕਰ ਇਸ ਬੁਰਾਈ ਤੋਂ ਅਸੀਂ ਬਚ ਜਾਈਏ, ਕਿਉਂਕਿ ਪੰਜ ਚੋਰਾਂ ਦੇ ਵਿੱਚ ਇਹ ਵੀ ਆਉਂਦਾ ਹੰਕਾਰ ਜਿਹੜਾ, ਔਰ ਇਸ ਹੰਕਾਰ ਨੂੰ ਇਹ ਇਹ ਹੰਕਾਰ ਜਿਹੜਾ ਨਾ ਇਹ ਵੱਡੇ ਵੱਡੇ ਨੁਕਸਾਨ ਕਰਾਉਂਦਾ ਹੈ, ਹਨਾ।
ਜੀ।
ਔਰ ਜਿਹੜੀ ਨਿਮਰਤਾ ਆ, ਨਿਮਰਤਾ ਦੇ ਨਾਲ ਤੁਸੀਂ ਭਾਵੇਂ ਸਾਰਾ ਜੱਗ ਜਿੱਤ ਲਓ। ਹੁਣ ਦੇਖੋ, ਮੈਨੂੰ ਇੱਕ ਇੱਥੇ ਬੜੀ ਸੋਹਣੀ ਗੱਲ ਯਾਦ ਆ ਰਹੀ ਹੈ। ਮਹਾਤਮਾ ਗਾਂਧੀ ਜੀ ਨੇ ਕਿਹਾ, ਉਹ ਕਿਆ ਕਰਦੇ ਸੀ, ਕਹਿੰਦੇ ਕਿ ਤੁਸੀਂ ਇਹਨਾਂ ਦੋਨਾਂ ਹੱਥਾਂ ਦੇ ਨਾਲ ਪੂਰੀ ਦੁਨੀਆ ਨੂੰ ਮਾਰ ਨਹੀਂ ਸਕਦੇ। ਮਾਰ ਸਕਦੇ ਆਪਾਂ ਇਹਨਾਂ ਦੋਨਾਂ ਹੱਥਾਂ ਨਾਲ?
ਜੀ ਨਹੀਂ,
ਐਡੇ ਆਪਾਂ ਤਾਕਤਵਰ ਤਾਂ ਹੈ ਨਹੀਂ, ਅਸੀਂ ਕਿਹੜੇ ਕੋਈ ਸੁਪਰਮੈਨ ਆ ਵੀ ਸਪਾਈਡਰਮੈਨ ਆ।
ਹਾਂਜੀ
ਦੋ ਹੱਥਾਂ ਦੇ ਨਾਲ ਅਸੀਂ ਪੂਰੀ ਦੁਨੀਆ ਨੂੰ ਮਾਰ ਨਹੀਂ ਸਕਦੇ, ਪਰ ਇਹਨਾਂ ਦੋ ਹੱਥਾਂ ਦੇ ਨਾਲ ਪੂਰੀ ਦੁਨੀਆ ਨੂੰ ਸਲਾਮ ਕਰ ਸਕਦੇ ਹਾਂ, ਸਿਜਦਾ ਕਰ ਸਕਦੇ ਹਾਂ, ਉਹਨਾਂ ਦਾ ਸਤਿਕਾਰ ਕਰ ਸਕਦੇ ਹਾਂ, ਸਤਿਕਾਰ ਪ੍ਰਵਾਨ ਵੀ ਕਰ ਸਕਦੇ ਹਾਂ। ਇਹ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਹੋਣੀਆਂ ਚਾਹੀਦੀਆਂ। ਜੇਕਰ ਇਹ ਹੋਣਗੀਆਂ ਤਾਂ ਚੰਗੀ ਗੱਲ ਆ, ਨਹੀਂ ਤਾਂ ਫਿਰ ਤੁਹਾਨੂੰ ਪਤਾ ਕਿ ਇੱਥੇ ਬਹੁਤ ਦੁਨੀਆ ਆਈ ਤੇ ਬਹੁਤ ਨੇ ਚਲੇ ਜਾਣਾ।
ਜੀ। ਜੇ ਹੁਣ ਗੱਲ ਹੰਕਾਰ ਤੇ ਨਿਮਰਤਾ ਦੀ ਹੋਈ ਹੈ, ਤੇ ਜਿਹੜਾ ਹੰਕਾਰ ਹੁੰਦਾ ਹੈ ਨਾ, ਜਦ ਬੰਦੇ ਦੇ ਵਿੱਚ ਆ ਜਾਂਦਾ ਹੈ ਤੇ ਚਾਹੇ ਬੰਦੇ ਦੇ ਕੋਲ ਕੋਈ ਵੀ ਵੱਡਾ ਤਖਤ ਹੋਵੇ, ਉਹ ਤਖਤ ਨਾ ਢਹਿਣ ਦੇ ਵਿੱਚ ਸਮਾਂ ਨਹੀਂ ਲੱਗਦਾ। ਤੇ ਦੂਜੇ ਪਾਸੇ ਨਿਮਰਤਾ ਹੈ, ਜੇ ਨਿਮਰਤਾ ਸਾਡੇ ਵਿੱਚ ਆ ਜਾਵੇ ਤਾਂ ਸਾਡੇ ਕੋਲ ਚਾਹੇ ਕੁਝ ਵੀ ਨਹੀਂ ਹੈ, ਪਰ ਅਸੀਂ ਆਪਣੀ ਨਿਮਰਤਾ ਦੇ ਨਾਲ ਹੀ ਉਹ ਤਖਤ ਹਾਸਲ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ ਜੀ, ਮੈਂ ਤਾਂ ਕਹਿੰਦਾ ਕਿ ਨਿਮਰਤ ਖਹਿਰਾ ਹੀ ਆ ਜਾਣੀ ਚਾਹੀਦੀ ਹੈ।
<laughs>
ਚਲੋ, ਇਹ ਨਿਮਰ ਸੁਭਾਅ ਹੋਣਾ, ਇਹ ਆਮ ਤੌਰ ਤੇ ਨਾ ਕਈ ਲੋਕ ਕਹਿੰਦੇ ਕਿ ਉਹ ਬੰਦਾ ਬੜਾ ਨਿਮਰਤਾ ਵਾਲਾ।
ਜੀ।
ਨਿਮਰਤਾ ਸਾਡੀ ਕਮਜ਼ੋਰੀ ਨਹੀਂ, ਨਿਮਰਤਾ ਸਾਡਾ ਸਭ ਤੋਂ ਵੱਡਾ ਹਥਿਆਰ ਆ ਜਿਹੜਾ ਸਾਰਿਆਂ ਕੋਲ ਨਹੀਂ ਹੁੰਦਾ।
ਜੀ।
ਸੋ ਇਸ ਕਰਕੇ ਨਿਮਰ ਹੋਣਾ ਇਹ ਬਹੁਤ ਇੱਕ ਚੰਗਾ ਗੁਣ ਆ। ਇਸ ਗੁਣ ਦੇ ਨਾਲ ਤੁਸੀਂ ਦੁਨੀਆ ਜਿੱਤ ਸਕਦੇ ਹੋ, ਵੈਰੀਆਂ ਨੂੰ ਵੀ ਆਪਣਾ ਬਣਾ ਸਕਦੇ ਹੋ।
ਜੀ ਬਿਲਕੁਲ।
ਮੇਰੇ ਜ਼ਿਹਨ ਦੇ ਵਿੱਚ ਹੁਣ ਨਾ ਇੱਕ ਬੜੀ ਮਹੱਤਵਪੂਰਨ ਜਿਹੀ ਗੱਲ ਆ ਰਹੀ ਹੈ।
ਕਿਉਂਕਿ ਅਸੀਂ ਟਾਈਮ ਬਹੁਤ, ਹੁਣ ਜਿੱਦਾਂ ਚੈਨਲ ਨੂੰ ਟਾਈਮ ਦਿੰਦੇ ਆਪਾਂ ਵੀ ਯਾਰ ਅੱਠ ਨੌ ਘੰਟੇ ਆਪਾਂ ਚੈਨਲ ਨੂੰ ਦੇਣੇ ਆ, ਉਸ ਤੋਂ ਬਾਅਦ ਯਾਰ ਉਹ ਮੇਰੀ ਸਹੇਲੀ ਹੈ ਉਹਨੂੰ ਟਾਈਮ ਦੇਣੇ ਆ, ਮੇਰੀ ਤਾਂ ਨਹੀਂ ਤੇਰੀ ਹੋ ਸਕਦੀ ਹੈ, ਤੇ ਅਸੀਂ ਉਹਨਾਂ ਨੂੰ ਟਾਈਮ ਦੇਣਾ ਹੈ, ਅਸੀਂ ਆਪਣੇ ਪਰਿਵਾਰ ਨੂੰ ਟਾਈਮ ਦੇਣਾ, ਅਸੀਂ ਆਪਣੇ ਬੱਚਿਆਂ ਨੂੰ ਟਾਈਮ ਦੇਣਾ, ਅਸੀਂ ਆਪਣੇ ਕਿਤੇ ਹੋਰ ਜਾਣਾ ਹੈ, ਸੱਜਣਾ ਮਿੱਤਰਾਂ ਪਿਆਰਿਆਂ ਨਾਲ ਕਿਤੇ ਮਹਿਫਲ ਲਾਉਣੀ ਹੈ, ਅਸੀਂ ਉੱਥੇ ਟਾਈਮ ਦੇਣਾ।
ਜੀ।
ਪਰ ਜਿਹੜਾ ਬੰਦਾ ਜਾਂ ਬੰਦੀ ਆ ਉਹ ਆਪਣੇ ਆਪ ਨੂੰ ਟਾਈਮ ਨਹੀਂ ਦਿੰਦਾ।
ਹਾਂਜੀ।
ਸੋਚਿਆ ਕਦੀ? ਇਸ ਇਸੇ ਕਰਕੇ ਅਸੀਂ ਅੱਜ ਸਾਰੇ ਦੇ ਸਾਰੇ ਲੋਕ ਬਿਮਾਰ ਹੀ ਪਏ ਹਾਂ, ਕਿਉਂਕਿ ਆਪਣੇ ਆਪ ਨੂੰ ਟਾਈਮ ਨਹੀਂ ਦਿੰਦੇ।
ਜੀ।
ਜੇਕਰ ਆਪਣੇ ਆਪ ਨੂੰ ਟਾਈਮ ਦਈਏ ਤਾਂ ਸਾਡੇ ਵਿੱਚੋਂ ਸੌ ਬਿਮਾਰੀਆਂ ਜਿਹੜੀਆਂ ਉਹ ਮਨਫੀ ਹੋ ਜਾਣ ਤੇ ਆਪਾਂ ਬਿਮਾਰ ਨਾ ਹੋਈਏ। ਮੈਨੂੰ ਪਤਾ ਕਿ ਤੁਸੀਂ ਵੀ ਕਹਿੰਦੇ ਆਪਣਾ ਕਲੀਨਿਕ ਖੋਲ੍ਹਿਆ ਸੀ,
<laughs> ਨਹੀਂ ਨਹੀਂ, ਕੋਈ ਕਲੀਨਿਕ ਨਹੀਂ ਖੋਲ੍ਹਿਆ ਮੈਂ, ਬਸ ਇੱਕ
ਨਹੀਂ ਕਹਿੰਦੇ ਤੁਸੀਂ? ਨਹੀਂ ਤੁਸੀਂ ਤਾਂ ਕਹਿੰਦੇ ਸੀ ਮੈਂ ਝੋਲਾ ਛਾਪ ਡਾਕਟਰ ਹਾਂ।
ਨਹੀਂ ਨਹੀਂ, ਬਸ ਇੱਕ ਛੋਟੀ ਜਿਹੀ ਹੈਲਥ ਟਿਪ ਜ਼ਰੂਰ ਮੈਂ ਆਪਣੇ ਦਰਸ਼ਕਾਂ ਨੂੰ ਦੇ ਦਿੰਦੀ ਹੁੰਦੀ।
ਖੋਲੋ ਖੋਲੋ ਫਿਰ ਆਪਣਾ ਝੋਲਾ
ਤਾਂ ਇੱਕ ਗੱਲ ਆ ਮੈਂ ਕਹਿਣਾ ਚਾਹਾਂਗੀ ਕਿ ਜਿੱਦਾਂ ਤੁਸੀਂ ਕਿਹਾ ਹੈ ਕਿ ਅਸੀਂ ਆਪਣੇ ਆਪ ਨੂੰ ਟਾਈਮ ਨਹੀਂ ਦੇ ਪਾਉਂਦੇ, ਤੇ ਸਾਡਾ ਨਾ ਹੁਣ ਦੇ ਟਾਈਮ ਦੇ ਵਿੱਚ ਖਾਣ ਪੀਣ ਬਿਲਕੁਲ ਵੀ ਸਹੀ ਨਹੀਂ ਰਿਹਾ।
ਜੀ। ਹੂੰ
ਜਿਵੇਂ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਹਰ ਚੀਜ਼ ਦੀ ਜ਼ਰੂਰਤ ਹੈ, ਦੁੱਖ ਆਉਂਦੇ ਨੇ, ਸੁੱਖ ਆਉਂਦੇ ਨੇ, ਖੱਟੀ ਮਿੱਠੀ ਸਾਡੀ ਜ਼ਿੰਦਗੀ ਚੱਲਦੀ ਹੈ, ਇਵੇਂ ਹੀ ਸਾਡੇ ਮੂੰਹ ਦਾ ਸਵਾਦ ਵੀ ਹੈ।
ਬਿਲਕੁਲ ਜੀ।
ਉਵੇਂ ਹੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਮੂੰਹ ਦੇ ਸਵਾਦ ਨੂੰ ਵੀ ਦੇਖਦੇ ਹਾਂ। ਖੱਟੀਆਂ ਮਿੱਠੀਆਂ ਚੀਜ਼ਾਂ ਖਾਣ ਨੂੰ ਸਾਡਾ ਦਿਲ ਕਰਦਾ, ਪਰ ਕੋਈ ਇਹ ਨਹੀਂ ਸੋਚਦਾ ਕਿ ਉਹੀ ਚੀਜ਼ਾਂ ਨਾ ਫਿਰ ਸਾਨੂੰ ਬਾਅਦ ਦੇ ਵਿੱਚ ਨੁਕਸਾਨ ਪਹੁੰਚਾ ਦਿੰਦੀਆਂ ਨੇ।
ਹੂੰ ਬਿਲਕੁਲ। ਦੇਖੋ, ਪਰ ਇਹ ਗੱਲ ਹੈ ਵੀ ਖੱਟੀਆਂ ਮਿੱਠੀਆਂ ਚੀਜ਼ਾਂ ਤੋਂ ਮੈਂ ਤੁਸੀਂ ਮੈਨੂੰ ਕੋਈ ਹੈਲਥ ਟਿਪ ਦਵੋ, ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਜਦੋਂ ਆਮ ਤੌਰ ਤੇ ਇਹ ਬੀਬੀਆਂ ਦਾ ਮਹਿਕਮਾ ਹੈ, ਜਦੋਂ ਜਾਂਦੀਆਂ ਖਾਸ ਤੌਰ ਤੇ ਉਹਨਾਂ ਦੀ ਸਭ ਤੋਂ ਵੱਡੀ ਪਸੰਦ ਗੋਲ ਗੱਪੇ ਹੁੰਦੇ ਆ।
ਜੀ।
ਐਡਾ ਗੋਲ ਗੱਪਾ ਹੁੰਦਾ ਭਾਵੇਂ ਇੰਨਾ ਕੁ ਮੂੰਹ ਹੋਵੇ ਪੂਰਾ ਸਾਬਤਾ ਅੰਦਰ ਜਾਂਦਾ ਹਨਾ।
ਜੀ।
ਔਰ ਉੱਥੇ ਵੀ ਜਾ ਕੇ ਉਹ ਇਹ ਕਹਿਣਗੇ ਕਿ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਪਾ, ਤਿੱਖਾ ਕਰ ਦੇ।
ਤਿੱਖਾ ਕਰਦੇ ਹੋਰ।
ਉਹ ਵੀ ਫਿਰ ਇੱਥੇ ਤੱਕ ਐ ਬਾਂਹ ਟੰਗ ਕੇ ਨਾ ਪੂਰੀ ਐ ਘੁਮਾ ਕੇ ਚਾਟੀ ਦੇ ਵਿੱਚ ਜਦੋਂ ਭਰ ਕੇ ਗੋਲ ਗੱਪਾ ਦਿੰਦਾ, ਫੇਰ ਕਹਿੰਦੀ ਹਾਂ ਹੁਣ ਸਵਾਦ ਆ ਗਿਆ।
ਜੀ। ਸਵਾਦ ਆ ਗਿਆ।
ਬਈ ਸਵਾਦ ਤੇ ਆਪੇ ਹੋਣਾ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਅੰਦਰ ਗਈਆਂ ਹੁੰਦੀਆਂ।
ਜੀ, ਪਸੀਨੇ ਨਾਲ ਭਰੀ ਬਾਂਹ, ਉਹ ਬਾਂਹ ਨੂੰ ਜਦੋਂ ਗੋਲ ਗੱਪੇ ਦੇ ਪਾਣੀ ਦੇ ਮਟਕੇ ਦੇ ਵਿੱਚ ਘੁਮਾਇਆ, ਫਿਰ ਉਸ ਤੋਂ ਬਾਅਦ ਬੀਬੀਆਂ ਆਖਣਗੀਆਂ ਜੀ ਸਾਨੂੰ ਤਾਂ ਸਵਾਦ ਹੀ ਬਹੁਤ ਆਇਆ।
ਆਏ ਹਾਏ ਆਹ ਵਾਹ ਜੀ ਵਾਹ। ਵੈਸੇ ਗੋਲ ਗੱਪੇ ਤੋਂ ਵੀ ਬਹੁਤ ਖਾਂਦੇ ਆ ਸਵਾਦ ਲੈ ਕੇ।
ਖਾਣੀ ਤਾਂ ਹੈ, ਖਾਣੀ ਤਾਂ ਹੈ। ਤਾਂ ਹੁਣ ਜੇ ਮੈਂ ਹੈਲਥ ਟਿਪ ਦਵਾਂ ਤਾਂ ਮੈਂ ਇਹੀ ਕਵਾਂਗੀ ਕਿ ਚਾਹੇ ਮਿੱਠਾ ਖਾਓ ਚਾਹੇ ਨਮਕੀਨ ਖਾਓ, ਪਰ ਹਰ ਚੀਜ਼ ਜਿਹੜੀ ਹੈ ਨਾ ਉਹਦੀ ਵਰਤੋਂ ਇੱਕ ਸੀਮਤ ਹਿਸਾਬ ਦੇ ਨਾਲ ਰੱਖਣੀ ਚਾਹੀਦੀ ਹੈ ਸਾਨੂੰ, ਕਿਉਂਕਿ ਜਿਹੜੇ ਆਪਾਂ ਮਿੱਠਾ ਖਾਂਦੇ ਹਾਂ ਉਹ ਸਾਨੂੰ ਸ਼ੂਗਰ ਵਰਗੀ ਬਿਮਾਰੀ ਦੇ ਦਿੰਦਾ।
ਹਾਂ ਹੂੰ ਹੂੰ ਜੀ ਜੀ
ਇਹ ਬਿਮਾਰੀ ਦਾ ਬਾਅਦ ਦੇ ਵਿੱਚ ਕੋਈ ਇਲਾਜ ਵੀ ਨਹੀਂ, ਪਰਹੇਜ਼ ਕਿੰਨਾ ਕਰਨਾ ਪੈਂਦਾ।
ਬਿਲਕੁਲ।
ਫਿਰ ਜੇ ਆਪਾਂ ਨਮਕ ਦੀ ਗੱਲ ਕਰੀਏ, ਜੇ ਆਪਾਂ ਜ਼ਿਆਦਾ ਨਮਕ ਖਾਂਦੇ ਹਾਂ, ਜਿਹੜਾ ਬਲੱਡ ਪ੍ਰੈਸ਼ਰ ਵੱਧਦਾ ਹੈ, ਹਾਰਟ ਡਿਸੀਜ਼ ਜਿਹੜੇ ਦਿਲ ਦੀਆਂ ਬਿਮਾਰੀਆਂ ਨੇ ਉਹ ਵੱਧ ਜਾਂਦੀਆਂ ਨੇ, ਕਹਿੰਦੇ ਨੇ ਲੀਵਰ ਨੂੰ ਵੀ ਇਫੈਕਟ ਪੈਂਦਾ, ਲੀਵਰ 'ਤੇ ਵੀ ਇਸ ਚੀਜ਼ ਦਾ ਅਸਰ ਪੈਂਦਾ।
ਹੂੰ ਜੀ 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 ਜੀ
ਅਤੇ ਸਾਨੂੰ ਆਪਣੇ ਖਾਣ ਪੀਣ ਨੂੰ ਨਾ ਸਹੀ ਢੰਗ ਦੇ ਨਾਲ ਰੱਖਣਾ ਚਾਹੀਦਾ। ਆਪਣੇ ਲਈ ਸਮਾਂ ਕੱਢੋ, ਆਪਣੇ ਖਾਣ ਪੀਣ ਦੇ ਵਿੱਚ ਸੁਧਾਰ ਕਰੋ ਅਤੇ ਜਿਹੜੀਆਂ ਬਿਮਾਰੀਆਂ ਉਹ ਆਪਣੇ ਆਪ ਹੀ ਦੂਰ ਹੋ ਜਾਣਗੀਆਂ।
ਬਿਲਕੁਲ ਜੀ। ਔਰ ਇਹ ਜ਼ਰੂਰੀ ਗੱਲ ਹੈ ਕਿ ਆਪਣੇ ਵਾਸਤੇ ਤੁਸੀਂ ਸਮਾਂ ਜ਼ਰੂਰ ਕੱਢੋ, ਆਪਣੇ ਬਾਰੇ ਸੋਚੋ, ਕਿਤੇ ਸ਼ੀਸ਼ੇ ਦੇ ਮੂਹਰੇ ਖੜ੍ਹ ਕੇ ਨਾ ਆਪਣੇ ਆਪ ਦੇ ਨਾਲ ਚਾਰ ਗੱਲਾਂ ਕਰਕੇ ਦੇਖਿਓ, ਤੁਹਾਨੂੰ ਦੁਨੀਆ ਦਾ ਸਭ ਤੋਂ ਖੂਬਸੂਰਤ ਤੇ ਸਭ ਤੋਂ ਚੰਗਾ ਤੁਹਾਡਾ ਦੋਸਤ ਮਿਲੂਗਾ। ਪਰ ਅਸੀਂ ਕਰਦੇ ਹੀ ਨਹੀਂ, ਸਾਡੇ ਕੋਲ ਵਕਤ ਹੈ ਨਹੀਂ, ਅਸੀਂ ਦੌੜ ਦੇ ਵਿੱਚ ਲੱਗੇ ਹੋਏ, ਇਸ ਦੌੜ ਦੇ ਵਿੱਚ ਕਦੇ ਇੱਧਰ ਨੂੰ ਕਦੇ ਉੱਧਰ ਨੂੰ, ਬਸ ਚੱਲ ਸੋ ਚੱਲ ਆ।
ਕੋਈ ਨਹੀਂ ਕਰਦਾ।
ਤੇ ਇਸ ਚੱਲ ਸੋ ਚੱਲ ਦੇ ਵਿੱਚ ਮੈਨੂੰ ਯਾਦ ਆਈ ਇੱਕ ਗੱਲ, ਆਪਾਂ ਜੇ ਸਰਚ ਕਰੀਏ ਨਾ ਗੂਗਲ ਦੇ ਉੱਪਰ ਤੇ ਤੁਹਾਨੂੰ ਇਹ ਮਿਲੂਗਾ ਕਿ ਪੂਰੇ ਵਿਸ਼ਵ ਦੇ ਵਿੱਚ ਜਿਹੜੀਆਂ ਔਰਤਾਂ ਬੰਦਿਆਂ ਨਾਲੋਂ ਵੱਧ ਸ਼ਰਾਬਣਾਂ ਆ।
ਜੀ, ਇਹ ਸਰਚ ਤਾਂ ਮੈਂ ਵੀ ਦੇਖੀ ਸੀ।
ਦੇਖਿਆ ਨਾ?
ਹਾਂਜੀ।
ਇਸ ਇਹ ਇਹ ਸੱਚਾਈ ਹੈ ਭਾਈ। ਐਵੇਂ ਹੀ ਕਹਿੰਦੇ ਰਹੇ ਕਿ ਉਹ ਨਾਜਰਾ ਤੂੰ ਬੜੀ ਸ਼ਰਾਬ ਪੀਂਦਾ, ਉਹ ਜਲਿਆ ਤੂੰ ਸਾਰਾ ਠੇਕਾ ਹੀ ਪੀ ਗਿਆ ਹੈ, ਉਹ ਮਗਰਾ ਤੂੰ ਹਟਦਾ ਹੀ ਨਹੀਂ।
ਪਰ ਕੋਈ ਇਹ ਨਹੀਂ ਦੇਖਦਾ ਨਾਜਰ ਦੀ ਘਰ ਵਾਲੀ ਵੀ ਪੀਂਦੀ ਹੈ।
ਹਾਂ ਬਈ ਇੱਧਰ ਟਹਿਲੀ ਜਿਹੜੀ ਆ ਘੱਟ ਉਹ ਵੀ ਨਹੀਂ ਹੈ, ਘੱਟ ਨਛੱਤਰੋਂ ਵੀ ਨਹੀਂ ਗੀ ਹੈ, ਤੇ ਘੱਟ ਮਹਿੰਦਰੋਂ ਵੀ ਨਹੀਂ, ਸਾਰੀਆਂ ਇੱਕ ਫੱਟੇ ਚੱਕੀ ਜਾਂਦੀਆਂ।
ਜੀ ਜੀ ਜੀ।
ਸੋ ਕਹਿਣ ਦਾ ਮਤਲਬ ਇਹ ਕਿ ਪੰਜਾਬੀਆਂ ਦੇ ਵਿੱਚ ਭਾਵੇਂ ਰੁਝਾਨ ਘੱਟ ਆ, ਪੂਰੇ ਵਿਸ਼ਵ ਦੀ ਆਪਾਂ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਔਰਤਾਂ ਸ਼ਰਾਬ ਪੀਣ ਦੇ ਵਿੱਚ ਬੰਦਿਆਂ ਦੇ ਨਾਲੋਂ ਜ਼ਿਆਦਾ ਅੱਗੇ ਨੇ। ਪੰਜਾਬ ਦਾ ਸੱਭਿਆਚਾਰ ਜਿਹੜਾ ਹੈ ਉਹ ਹਾਲੇ ਇੱਦਾਂ ਦਾ ਨਹੀਂ ਹੋਇਆ ਕਿ ਔਰਤਾਂ ਸ਼ਰਾਬ ਸ਼ਰੇਆਮ ਪੀਣ।
ਜੀ।
ਹਾਂ, ਪੱਛਮੀ ਮੁਲਕਾਂ ਦੇ ਵਿੱਚ ਹੈਗੀਆਂ ਕਿ ਜਿੱਥੇ ਪਾਰਟੀਆਂ ਦੇ ਵਿੱਚ ਜਾਂਦੀਆਂ ਉੱਥੇ ਗਲਾਸੀ ਖੜਕਾ ਵੀ ਲੈਂਦੀਆਂ, ਇੱਦਾਂ ਦੀ ਗੱਲ ਨਹੀਂ। ਉਹ ਉਹ ਤਾਂ ਪੱਛਮੀ ਸੱਭਿਅਤਾ ਵਾਲੀਆਂ ਤਾਂ ਆਪਣੇ ਬੰਦੇ ਵੀ ਖੜਕਾ ਲੈਂਦੀਆਂ ਤੇ ਖੜਕਾ ਹੁਣ ਇੱਧਰ ਵੀ ਲੈਂਦੀਆਂ।
<laughs> ਕੰਮ ਤਾਂ ਸ਼ੁਰੂ ਹੋ ਗਿਆ।
ਹੋ ਗਿਆ ਹੋ ਗਿਆ ਕੰਮ ਸ਼ੁਰੂ। ਤੇ ਇੱਥੇ ਵੀ ਸ਼ਰਾਬ ਦੇ ਮਾਮਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਵੱਖਰੀ ਕਿਸਮ ਦੀ ਪਿਰਤ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਜਲੰਧਰ ਨੇੜੇ ਇੱਕ ਲੰਮਾ ਪਿੰਡ ਚੌਂਕ ਆ।
ਜੀ ਹੈਗਾ।
ਲੰਮਾ ਪਿੰਡ ਚੌਂਕ ਤੋਂ ਜਦੋਂ ਤੁਸੀਂ ਕਿਸ਼ਨਪੁਰੇ ਨੂੰ ਜਾਂਦੇ ਆ, ਉੱਥੇ ਕਿਤੇ ਜਾ ਕੇ ਦੇਖਿਓ ਕਿ ਬਹੁਤ ਸਾਰੇ ਠੇਕੇ ਆ ਉੱਥੇ, ਬਹੁਤ ਸਾਰੇ।
ਜੀ।
ਤੇ ਉਹਨਾਂ ਠੇਕਿਆਂ ਦੇ ਵਿੱਚ ਇੱਕ ਐਸਾ ਸ਼ਰਾਬ ਸਟੂਡੀਓ ਖੁੱਲਿਆ, ਲਿਕਰ ਸਟੂਡੀਓ। ਉਸ ਲਿਕਰ ਸਟੂਡੀਓ ਦਾ ਉਦਘਾਟਨ ਹੋਣ ਤੋਂ ਪਹਿਲਾਂ ਹੀ ਵਿਰੋਧ ਹੋ ਗਿਆ।
ਵਿਰੋਧ ਕਿਉਂ?
ਉਹ ਇਸ ਕਰਕੇ, ਵੈਸੇ ਤਾਂ ਸ਼ਰਾਬੀਆਂ ਨੂੰ ਚਾਅ ਚੜ੍ਹ ਜਾਂਦਾ ਵੀ ਜਿੰਨੇ ਨੇੜੇ ਨੇੜੇ ਸ਼ਰਾਬ ਆਈ ਜਾਵੇ, ਸ਼ਰਾਬੀ ਤਾਂ ਇਹ ਚਾਹੁੰਦੇ ਆ ਕਿ ਸਾਨੂੰ ਘਰੇ ਹੀ ਫੜਾ ਜਿਆ ਕਰਨ, ਹੈ ਨਾ।
ਜੀ।
ਔਰ ਇਹ ਸਹੂਲਤ ਦਿੱਤੀ ਵੀ ਹੈ ਸਰਕਾਰਾਂ ਨੇ, ਇੱਕ ਕਿਲੋਮੀਟਰ ਵੀ ਸ਼ਰਾਬ ਲੈਣ ਨੂੰ ਤੁਹਾਨੂੰ ਪਿੰਡੋਂ ਬਾਹਰ ਨਿਕਲਣਾ ਨਹੀਂ ਪੈਂਦਾ, ਠੇਕੇ ਬਣ ਗਏ। ਹੁਣ ਇਸ ਠੇਕੇ ਦੀ ਜਿਹੜੀ ਦੀ ਅਸੀਂ ਗੱਲ ਕਰਨ ਲੱਗੇ ਹਾਂ ਭਾਈ, ਇਸ ਠੇਕੇ ਦੇ ਬੋਰਡ ਦੇ ਉੱਪਰ ਵਿਮਨ ਫਰੈਂਡਲੀ ਲਿਕਰ ਸ਼ਾਪ ਲਿਖਿਆ। ਹੁਣ ਤੁਸੀਂ ਹਿਸਾਬ ਲਾ ਲਓ ਕਿ ਸ਼ਰਾਬ ਦੇ ਠੇਕੇ ਤੇ ਇਹ ਔਰਤਾਂ ਦੇ ਵਾਸਤੇ ਇਹ ਅੱਖਰ ਕਿਉਂ ਲਿਖਿਆ ਗਿਆ?
ਇਹ ਵਿਮਨ ਫਰੈਂਡਲੀ ਜਿਹੜਾ ਆਇਆ, ਇਹਦਾ ਮਤਲਬ ਕਿ ਔਰਤਾਂ ਦੇ ਲਈ ਖਾਸ?
ਵੀ ਇਹੀ ਗੱਲ ਹੋ ਗਈ ਵੀ ਜਦੋਂ ਔਰਤਾਂ ਆਉਣਗੀਆਂ ਖਾਸ ਉਹਨਾਂ ਨੂੰ ਸਹੂਲਤਾਂ ਮਿਲਣਗੀਆਂ ਤੇ ਉਹਨਾਂ ਦੀ ਪਛਾਣ ਗੁਪਤ ਰੱਖੀ ਜਾਊਗੀ, ਵੀ ਜਾਂ ਉਹਨਾਂ ਨੂੰ ਮਾਸਕ ਦਿੱਤੇ ਜਾਣਗੇ ਕਿ ਬੀਬੀ ਆ ਪਹਿਲਾਂ ਮਾਸਕ ਪਾ ਲਾ, ਤੇਰੀ ਕਿਤੇ ਕੋਈ ਫਿਲਮ ਨਾ ਬਣਾ ਲਵੇ, ਹੈ, ਤੇ ਜਾਂ ਫਿਰ ਅੰਦਰ ਆ। ਤੇ ਜਾਂ ਫਿਰ ਇੱਕ ਨਵਾਂ ਟ੍ਰੈਂਡ ਚੱਲਿਆ, ਔਰਤਾਂ ਜਿਹੜੀਆਂ ਆਨਲਾਈਨ ਸ਼ਰਾਬ ਆਰਡਰ ਕਰਦੀਆਂ, ਆਨਲਾਈਨ ਉਹਨਾਂ ਨੂੰ ਸ਼ਰਾਬ ਪਹੁੰਚਦੀ ਹੈ। ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਇਹ ਵੀ ਚੱਲਣਾ ਕਿ ਆਪ ਠੇਕੇ ਤੇ ਜਾਵਾਂਗੇ ਤੇ ਸਾਡੀ ਬਦਨਾਮੀ ਹੋਊਗੀ, ਔਰ ਜਦੋਂ ਤੁਹਾਨੂੰ ਆਨਲਾਈਨ ਸ਼ਰਾਬ ਦੀ ਬੋਤਲ ਫੜਾ ਕੇ ਜਾਂਦਾ ਉਦੋਂ ਪਤਾ ਨਹੀਂ ਲੱਗਦਾ।
ਜੀ।
ਸੋ ਸਾਡੇ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਜਿਹੜਾ ਇਹ ਲਫ਼ਜ਼ ਲਿਖਿਆ ਗਿਆ, ਇਹਨੇ ਸਾਡੀ ਇੱਕ ਸੋਚ ਨੂੰ ਵੀ ਝੰਜੋੜਾ ਦਿੱਤਾ ਹੈ।
ਕਿ ਸਾਡੀ ਸਰਕਾਰ ਜਿਹੜੀ ਹੈ ਉਹ ਇਹ ਕਹਿੰਦੀ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਦਾ ਅਸੀਂ ਖਾਤਮਾ ਕਰ ਦੇਣਾ, ਨਸ਼ੀਲੇ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ। ਤੇ ਰੰਗਲੇ ਪੰਜਾਬ ਦੀਆਂ ਜਿਹੜੀਆਂ ਬੀਬੀਆਂ ਉਹ ਤੀਆਂ ਦੇ ਮਹੀਨੇ ਦੇ ਵਿੱਚ, ਤਰਿੰਜਣਾਂ ਦੇ ਵਿੱਚ ਹੋਣੀਆਂ ਚਾਹੀਦੀਆਂ, ਗਿੱਧੇ ਦੇ ਵਿੱਚ ਹੋਣੀਆਂ ਚਾਹੀਦੀਆਂ, ਉਹ ਸ਼ਰਾਬ ਸਟੂਡੀਓ ਦੇ ਮੂਹਰੇ ਲਾਈਨਾਂ ਲਾ ਕੇ ਖੜੀਆਂ ਹੋਣ ਤੇ ਲੋਕੀ ਪੁੱਛਣ ਕਿ ਇੱਥੇ ਨੀਲੇ ਕਾਰਡਾਂ ਤੇ ਦੋ ਰੁਪਏ ਕਿਲੋ ਵਾਲੇ ਦਾਣੇ ਮਿਲਦੇ ਆ, ਤੇ ਉਹ ਕਹਿਣ ਨਹੀਂ ਭਾਈ ਅਸੀਂ ਤਾਂ ਪਊਆ ਲੈਣਾ ਹੀ ਆ।
ਜੀ ਜੀ
ਕਿੱਧਰ ਨੂੰ ਚੱਲ ਗਏ ਆਪਾਂ? ਸਾਡੇ ਇਸ ਬਦਲਦੇ ਹੋਏ ਸਮਾਜ ਦੀ ਇਹ ਬਦਲਦੀ ਹੋਈ ਤਸਵੀਰ ਆ। ਭਾਵੇਂ ਕਿ ਲੋਕਾਂ ਦੇ ਰੋਹ ਤੋਂ ਚੱਲਦੇ ਹਾਂ, ਵਿਰੋਧੀ ਧਿਰ ਦੇ ਟਵੀਟ ਤੋਂ ਡਰਦੇ ਹਾਂ, ਔਰ ਸਰਕਾਰ ਨੇ ਵੀ ਵਿੱਚ ਵਿਚਾਲੇ ਪੈ ਕੇ ਕਿਤੇ ਘੁਰਕੀ ਵੱਟ ਦਿੱਤੀ ਹੋਊਗੀ ਕਿ ਭਾਈ ਸ਼ਰਮ ਕਰੋ, ਕਰ ਤਾਂ ਤੁਸੀਂ ਸਾਰੇ ਕੰਮ ਜਾਣੇ ਆ, ਪਰ ਘੱਟੋ ਘੱਟ ਸ਼ਰੇਆਮ ਤੇ ਨਾ ਕਰੋ। ਇਹ ਸ਼ੁਰੂਆਤ ਹੋ ਗਈ ਆ, ਤੇ ਜਦੋਂ ਕਿਸੇ ਚੀਜ਼ ਦੀ ਸ਼ੁਰੂਆਤ ਹੋ ਜਾਵੇ ਫਿਰ ਉਹ ਰੁਕਦੀ ਨਹੀਂ ਹੁੰਦੀ। ਹੁਣ ਸਾਨੂੰ ਡਰ ਆ, ਹੁਣ ਸਾਨੂੰ ਫਿਕਰ ਆ ਕਿ ਬੀਬੀਆਂ ਦੇ ਵਾਸਤੇ ਸਪੈਸ਼ਲ ਕਿਤੇ ਇਹ ਇਦਾਂ ਦੇ ਠੇਕੇ ਹੋਰ ਪੂਰੇ ਪੰਜਾਬ ਦੇ ਵਿੱਚ ਖੁੱਲ੍ਹ ਨਾ ਜਾਣ। ਔਰ ਇਹ ਸ਼ੁਰੂਆਤ ਜਿਹੜੀ ਹੋ ਗਈ ਆ, ਭਾਵੇਂ ਉਹਦੇ ਉੱਪਰ ਆ ਆਨਨ ਫਾਨਨ ਦੇ ਵਿੱਚ ਉਹਨਾਂ ਠੇਕੇਦਾਰਾਂ ਨੇ ਉਸ ਬੋਰਡ ਦੇ ਉੱਪਰੋਂ ਉਹ ਮਿਟਾ ਕੇ ਚੇਪੀਆਂ ਜਿਹੀਆਂ ਲਾਤੀਆਂ, ਪਰ ਸਾਡੇ ਲਗਾਰ ਹੋਏ ਵਿਰਸੇ ਨੂੰ ਹੁਣ ਚੇਪੀਆਂ ਕਿਹਨੇ ਲਾਉਣੀਆਂ? ਹੁਣ ਜਿਹੜੀਆਂ ਉੱਥੇ ਝਰੀਟਾਂ ਪੈ ਗਈਆਂ ਉਹ ਕਿੱਦਾਂ ਸਾਫ਼ ਹੋਣੀਆਂ?
ਜੀ
ਉਹਦੀ ਡੈਂਟਿੰਗ ਪੇਂਟਿੰਗ ਕਿਹਨੇ ਕਰਨੀ? ਬਹੁਤ ਵੱਡਾ ਮਸਲਾ ਹੈ। ਇਸ ਮਸਲੇ ਦੇ ਉੱਪਰ ਭਾਵੇਂ ਜਿੰਨਾ ਮਰਜ਼ੀ ਆਪਾਂ ਫਿਕਰ ਜ਼ਿਕਰ ਕਰ ਲਈਏ, ਪਰ ਮਸਲਾ ਉੱਥੇ ਆਣ ਕੇ ਖੜਦਾ ਜਦ ਤੱਕ ਸਰਕਾਰਾਂ ਸਖਤ ਰੂਪ ਨਹੀਂ ਦਿਖਾਉਂਦੀਆਂ, ਉਦੋਂ ਤੱਕ ਇਹ ਇੱਦਾਂ ਦੀਆਂ ਚਹੇਡਾਂ ਸਾਡੇ ਨਾਲ ਇਹ ਵਪਾਰੀ ਲੋਕ ਇਹ ਕਰਦੇ ਰਹਿਣਗੇ। ਇਹ ਨਸ਼ੇ ਦੇ ਸੌਦਾਗਰ, ਇਹ ਇਸ ਤਰ੍ਹਾਂ ਦੇ ਜਿਹੜੇ ਡੀਲਰ ਆ, ਇਹ ਸਾਡੇ ਨਾਲ ਇਸ ਤਰ੍ਹਾਂ ਦੀਆਂ ਇਹ ਕਾਰਸ਼ਤਾਨੀਆਂ ਕਰਦੇ ਰਹਿਣਗੇ। ਸਾਡੀਆਂ ਧੀਆਂ ਭੈਣਾਂ ਨੂੰ, ਸਾਡੀਆਂ ਬੀਬੀਆਂ ਨੂੰ ਲਿਆ ਕੇ ਠੇਕੇ ਦੇ ਮੂਹਰੇ ਖੜ੍ਹੇ ਕਰਨ ਦੀ ਇਹ ਜਿਹੜੀ ਕਵਾਇਦ ਆ, ਇਹ ਇੱਥੇ ਹੀ ਪਹਿਲੀ ਤੇ ਆਖਰੀ ਹੋ ਜਾਣੀ ਚਾਹੀਦੀ ਹੈ। ਕਿਉਂਕਿ ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਜਾ ਕੇ ਦੇਖ ਲਿਓ ਉੱਥੇ ਕੀ ਕੁਝ ਹੁੰਦਾ, ਮੈਨੂੰ ਕਹਿਣ ਦੀ ਕੋਈ ਬਹੁਤੀ ਲੋੜ ਨਹੀਂ
ਜੀ। ਤਾਂ ਜਿਵੇਂ ਤੁਸੀਂ ਦੱਸਿਆ ਜੋਗੀ ਜੀ ਕਿ ਜਿਹੜੇ ਹੁਣ ਉਹਦੇ ਉੱਤੇ ਚੇਪੀਆਂ ਲਗਾ ਦਿੱਤੀਆਂ ਗਈਆਂ ਨੇ, ਵੂਮਨ ਫਰੈਂਡਲੀ ਜੋ ਲਿਖਿਆ ਸੀਗਾ, ਤੇ ਚੇਪੀਆਂ ਲਗਾਉਣ ਦੇ ਪਿੱਛੇ ਇਹ ਵੀ ਕਾਰਨ ਹੋ ਸਕਦਾ ਹੈ ਕਿ ਵਿਰੋਧ ਕੀਤਾ ਗਿਆ ਹੋਵੇ।
ਇਹ ਇਸੇ ਕਰਕੇ ਤਾਂ ਕੀਤੀਆਂ, ਇਸੇ ਵਿਰੋਧ ਨੂੰ ਡਰਦਿਆਂ ਨੇ ਕਿ ਭਾਈ ਹੱਲੇ ਤਾਂ ਅਸੀਂ ਉਦਘਾਟਨ ਕਰਨਾ ਢੋਲ ਢੂਲ ਵਜਾ ਕੇ, ਤੇ ਉੱਥੇ ਮੁੜ ਕੇ ਸਾਡੇ ਵੜਨਾ ਕਿਹਨੇ ਆ। ਸੋ ਇਸ ਕਰਕੇ ਇਹ ਵੀ ਹੋ ਸਕਦਾ ਸੀ ਵੀ ਕੱਲ੍ਹ ਨੂੰ ਆਪਣਾ ਇੱਕ ਹੈਲਪਲਾਈਨ ਨੰਬਰ ਜਾਰੀ ਕਰਦੇ ਕਿ ਭਾਈ ਸਾਨੂੰ ਬੀਬੀਆਂ ਤੇ ਫੋਨ ਕਰਨਾ, ਅਸੀਂ ਘਰੇ ਡਿਲੀਵਰੀ ਕਰ ਜਾਂਦੇ ਹਾਂ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਤੋਂ ਡਰਨ ਦੀ ਲੋੜ ਹੈ। ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਔਰ ਹੋਰ ਪੱਤਰਕਾਰ ਭਾਈਚਾਰੇ ਨੂੰ ਵੀ ਇਹਦੇ ਖਿਲਾਫ ਡਟ ਕੇ ਆਵਾਜ਼ ਉਠਾਉਣੀ ਚਾਹੀਦੀ ਕਿ ਇੱਦਾਂ ਦਾ ਕੰਮ ਕਿਤੇ ਚੋਰ ਮੋਹਰੀਓਂ ਸਰਕਾਰ ਕਰ ਨਾ ਜਾਵੇ, ਕਿਉਂਕਿ ਠੇਕੇ ਤਾਂ ਸਰਕਾਰ ਦਾ ਹੀ ਆ, ਸਰਕਾਰ ਨੇ ਲਾਇਸੈਂਸ ਦੇਣਾ ਹੈ।
ਜੀ
ਔਰ ਇਹ ਜਿਹੜੀ ਆਬਕਾਰੀ ਨੀਤੀ ਦੇ ਵਿੱਚ ਇਹ ਕੰਮ ਹੋਇਆ ਹੈ, ਇਹ 'ਤੇ ਸਰਕਾਰ ਨੂੰ ਵੀ ਥੋੜ੍ਹਾ ਜਿਹਾ ਆਪਣੇ ਮੂੰਹ ਤੇ ਪਾਣੀ ਦੇ ਛੱਟੇ ਮਾਰਨੇ ਚਾਹੀਦੇ ਤਾਂ ਕਿ ਉਹਨਾਂ ਦੀ ਵੀ ਨੀਂਦ ਜਿਹੜੀ ਆ ਉਹ ਖੁੱਲ੍ਹ ਜਾਵੇ।
ਬਿਲਕੁਲ, ਮੂੰਹ ਤੇ ਛਿੱਟੇ ਮਾਰ ਲੈਣੇ ਚਾਹੀਦੇ ਨੇ। ਮੂੰਹ ਤੇ ਛਿੱਟੇ ਮਾਰਾਂਗੇ ਤਾਂ ਹੀ ਅੱਖ ਖੁੱਲੂਗੀ ਤੇ ਨਵੀਂ ਸਵੇਰ ਹੋਏਗੀ। ਤੇ
ਜੀ, ਔਰ ਇਹ ਸਵੇਰਾਂ ਜਿਹੜੀਆਂ ਆ ਇਹ ਇਸੇ ਤਰ੍ਹਾਂ ਹੀ ਖਿੜੀਆਂ ਰਹਿਣ, ਚੜ੍ਹੀਆਂ ਰਹਿਣ, ਔਰ ਇਸੇ ਤਰ੍ਹਾਂ ਹੀ ਕੁਦਰਤ ਦੇ ਆਪਾਂ ਅੰਗ ਸੰਗ ਰਹੀਏ ਔਰ ਬਹੁਤ ਸਾਰੀਆਂ ਬੁਰੀਆਂ ਅਲਾਮਤਾਂ ਤੋਂ ਆਪਾਂ ਬਚ ਕੇ ਰਹੀਏ। ਤੇ ਨੇਹਾ, ਮੇਰਾ ਖਿਆਲ ਹੈ ਕਿ ਤੁਹਾਡਾ ਇਸ਼ਾਰਾ ਹੁਣ ਇਹ ਹੋ ਗਿਆ ਕਿ ਆਪਾਂ ਹੁਣ ਆਪੋ ਆਪਣੀ ਬੇਬੇ ਦੇ ਢਾਬੇ ਤੇ ਚੱਲੀਏ।
ਜੀ ਜੀ, ਹਾਂਜੀ, ਕੋਈ ਨਹੀਂ, ਤੁਸੀਂ ਮੇਰੇ ਨਾਲ ਮੇਰੇ ਘਰ ਆ ਜਿਓ।
ਹਾਂਜੀ, ਤੇ ਤੁਸੀਂ ਆਪਣੇ ਘਰ ਜਾ ਕੇ ਖਾਓ ਤੇ ਮੈਂ ਆਪਣੇ ਘਰ ਜਾ ਕੇ ਖਾਵਾਂ। ਆਹ ਤਾਂ ਤੂੰ ਸੋਨੇ ਦੇ ਸੁਹਾਗੇ ਵਾਲੀ ਗੱਲ ਕੀਤੀ ਹੈ। ਲਓ ਜੀ, ਫਿਰ ਅਸੀਂ ਜਾਵਾਂਗੇ ਸਿੱਧਾ ਨੇਹਾ ਦੇ ਘਰ, ਉੱਥੇ ਜਾ ਕੇ ਬਾਬਾ ਅਸੀਂ ਪਰੌਂਠੇ ਪਰੌਂਠੇ ਖਾਵਾਂਗੇ ਤੇ ਤੁਸੀਂ ਆਪਣੇ ਘਰ ਖਾਓ। ਪਰ ਇਸੇ ਤਰ੍ਹਾਂ ਹੀ ਦੇਖਦੇ ਰਹਿਣਾ ਪ੍ਰੋਗਰਾਮ ਸਵੇਰੇ ਸਵੇਰੇ ਨੂੰ ਤੇ ਜੁੜੇ ਰਹਿਣਾ Live Punjabi Tv ਦੇ ਨਾਲ। ਦਿਓ ਇਜਾਜ਼ਤ ਚਰਨਜੀਤ ਜੋਗੀ ਨੂੰ ਬਹੁਤ ਬਹੁਤ ਤੁਹਾਡਾ ਸ਼ੁਕਰੀਆ।
ਤੇ ਨੇਹਾ ਨੂੰ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.